ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ, ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ। ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ, ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ।
ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ। ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ।
ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ, ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ। ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ, ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ।
ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ। ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ।
ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ। ਆਸਟ੍ਰੇਲੀਅਨ ਡਿਫੈਂਸ ਫੋਰਸ ਨੇ ਮੰਨਿਆ ਹੈ ਕਿ ਇਸ ਦੇ ਇੱਕ ਜਹਾਜ਼ ਨੇ ਇਸ ਹਫ਼ਤੇ ਨਿਊਜ਼ੀਲੈਂਡ ਦੇ ਉੱਤਰੀ ਅਤੇ ਦੱਖਣੀ ਟਾਪੂਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਅਣਜਾਣੇ ਦੇ ਵਿੱਚ ਵਾਇਰਲੈਸ ਇੰਟਰਨੈਟ ਅਤੇ ਰੇਡੀਓ ਸੇਵਾਵਾਂ ਨੂੰ ਬਲੌਕ ਕਰ ਦਿੱਤਾ। ਇਹ ਘਟਨਾ ਬੁੱਧਵਾਰ ਨੂੰ ਉਦੋਂ ਵਾਪਰੀ ਜਦੋਂ ਰਾਇਲ ਆਸਟ੍ਰੇਲੀਆ ਜਲ ਸੈਨਾ ਦੇ ਸਭ ਤੋਂ ਵੱਡੇ ਜਹਾਜ਼ਾਂ ਦੇ ਵਿੱਚੋਂ ਇੱਕ H M A S Canberra Wellington ਜਾ ਰਿਹਾ ਸੀ, ਜਿੱਥੇ ਆਖਰਕਾਰ ਉਹ ਵੀਰਵਾਰ ਨੂੰ ਪੁੱਜਿਆ। ਜਿਵੇਂ ਹੀ H M A S Canberra Wellington ਤੇ ਨਿਊਜ਼ੀਲੈਂਡ ਦੇ ਤੱਟ ਦੇ ਨਾਲ ਲੰਘ ਰਿਹਾ ਸੀ, ਇਸ ਦੇ ਨੈਵੀਗੇਸ਼ਨ ਰਾਡਾਰ ਨੇ ਉੱਤਰੀ ਟਾਪੂ ਦੇ ਤਾਰਨਾਕੀ ਤੋਂ ਦੱਖਣੀ ਟਾਪੂ ਦੇ ਮਾਲਬਰੋ ਖੇਤਰ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਵਾਇਰਲੈਸ ਅਤੇ ਰੇਡੀਓ ਸਿਗਨਲਾਂ ਦੇ ਵਿੱਚ ਵਿਘਨ ਪਾ ਦਿੱਤਾ। ਇਹ ਸਮਝਿਆ ਜਾਂਦਾ ਹੈ ਕਿ ਬਹੁਤ ਸਾਰੇ ਇੰਟਰਨੈਟ ਪ੍ਰੋਵਾਈਡਰ ਅਤੇ ਰੇਡੀਓ ਸਟੇਸ਼ਨਾਂ ਦੁਆਰਾ ਵਰਤੀ ਜਾਂਦੀ ਵਾਰੰਵਾਰਤਾ ਤੇ ਰਾਡਾਰ ਸੁਣਿਆ ਗਿਆ ਅਤੇ ਉਹਨਾਂ ਨੇ ਆਪਣੇ ਚੈਨਲ ਬੰਦ ਕਰ ਦਿੱਤੇ। ਇੱਕ ਸਥਾਨਕ ਤਕਨੀਕੀ ਬੌਸ ਨੇ ਦਾਅਵਾ ਕੀਤਾ ਹੈ ਕਿ ਸਥਾਨਕ ਸਮੇਂ ਅਨੁਸਾਰ ਦੋ ਵਜੇ ਤੋਂ ਥੋੜ੍ਹੀ ਦੇਰ ਬਾਅਦ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਇਸ ਮੁੱਦੇ ਤੇ ਰਿਪੋਰਟ ਆਉਣ ਤੋਂ ਬਾਅਦ ਉਸਨੇ ਆਪਣੇ ਆਸਟ੍ਰੇਲੀਆਈ ਹਮਰੁਤਬਾ ਨਾਲ ਗੱਲਬਾਤ ਕੀਤੀ। ਜਾਣਕਾਰੀ ਮਿਲਣ ਤੇ H M A S Canberra ਨੇ ਦਖਲਅੰਦਾਜ਼ੀ ਨੂੰ ਠੀਕ ਕਰਨ ਲਈ ਫ੍ਰੀਕੁਐਂਸੀ ਬਦਲ ਦਿੱਤੀ। ਨਿਊਜ਼ੀਲੈਂਡ ਡਿਫੈਂਸ ਫੋਰਸ ਨੇ ਕਿਹਾ ਹੈ ਕਿ ਆਪਸੀ ਤਾਲਮੇਲ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ।